ਸੁਲਤਾਨ ਦਾ ਨਾਂ ਕਿਹਨੇ ਕਿਹਨੇ ਸੁਣਿਆ? ਬਹੁਤ ਵੱਡਾ ਰੈਪਰ ਆ ਤੇ ਦਲਜੀਤ ਨਾਲ ਵੀ ਉਹਦਾ ਰੈਪ ਆਇਆ ਆ। ਬਾਕੀ ਸੁਲਤਾਨ ਦਾ ਨਾਂ ਤਾਂ ਬੱਚੇ ਬੱਚੇ ਦੇ ਮੂੰਹ ਤੇ ਆ। ਤੇ ਸੁਲਤਾਨ
ਹੈਲੋ ਫਰੈਂਡਸ, ਮੇਰਾ ਨਾਮ ਸਿਮਰਨਜੀਤ ਰੰਧਾਵਾ ਤੇ ਆਪਣੀ ਈਪੀ ਆ ਰਹੀ ਆ ਹੁਣ ਥੋੜੇ ਟਾਈਮ ਦੇ ਵਿੱਚ ਤੇ ਸੁਲਤਾਨ ਵੀਰ ਸਪੋਰਟ ਕਰ ਰਿਹਾ ਆਪਾਂ ਨੂੰ ਪੂਰਾ। ਬੀਬਾ ਬੋਇਜ਼ ਦਾ ਸਾਰਾ ਗਰੁੱਪ ਆ ਆਪਣਾ ਵਧੀਆ ਪੰਜਾਬ ਦੇ ਵਿੱਚ।
ਤੁਹਾਡੀ ਇੰਟਰਵਿਊ ਲਵਾਂ ਤੇ ਇੱਕ ਪੂਰਾ ਬ੍ਰਾਂਡ ਬਣਿਆ ਹੋਵੇ simran randhawa.
ਨਹੀਂ, ਅੱਜ ਦੇ ਟਾਈਮ ਭਾਈ ਹਰਪਾਲ ਭਾਈ ਸਪੋਰਟ ਕਰ ਰਹੇ ਆ ਸਾਨੂੰ ਤੇ ਇਸ ਤੋਂ ਵੱਧ ਕੇ ਕਿਆ ਆ, ਆਪਣਾ ਭਰਾ ਵੱਡਾ ਭਾਈ ਤੂੰ, ਹੋਰ ਤਾਂ ਕੋਈ ਗੱਲ ਹੀ ਨਹੀਂ ਆ।
Thank you, thank
ਬਾਕੀ ਸੁਲਤਾਨ ਵੀਰ ਕਰ ਰਿਹਾ ਆਪਾਂ ਨੂੰ ਸਪੋਰਟ ਹਨਾ।
ਹਾਂਜੀ।
ਉਹ ਜਿਨ੍ਹਾਂ ਨਾਲ ਬਿੱਲੋ ਮੇਰੀ ਬਹਿਣੀ ਉੱਠਣੀ, ਮੁੰਡੇ ਸਾਰੇ ਸਿਰੇ ਦੇ ਸ਼ਿਕਾਰੀ ਬੜੇ ਨੇ।
ਓਹ ਓਹ
ਭਾਈ ਤੁਹਾਨੂੰ ਦੇਖ ਕੇ ਇੱਕ ਲਾਈਨ ਯਾਦ ਆਈ, ਜਿੱਦਾਂ ਤੁਸੀਂ ਸਰਦਾਰ ਭਰਾ ਆਪਣੇ ਵੱਡੇ, ਉਹ ਸਿਰ ਯਾਰੀ ਦਾ road show ਦੇਖੀਦਾ ਵਾ ਆਪਾਂ ਤਾਂ, ਤੇ ਬਾਕੀ ਸਾਡੇ ਸਾਰੇ ਸਰਕਲ ਦੇ ਵਿੱਚ ਭਰਾ ਵੀ ਵੇਖਦੇ ਆ।
ਅੱਛਾ, ਹਾਂਜੀ ਹਾਂਜੀ, ਤੇ ਭਾਈ ਕਿਆ ਬਾਤ ਹੈ, ਕਿਆ ਬਾਤ ਹੈ। 48 chak ਸਾਡੇ ਪਿੰਡ ਦਾ ਨਾਂ ਸੀ, ਸਾਡੇ ਦਾਦਾ ਜੀ ਬਾਹਰ ਤੋਂ ਆਏ ਸੀ। ਤੇ ਜੇ ਕੋਈ ਸੁਣਦਾ ਆ ਤਾਂ ਪਲੀਜ਼ ਕਮੈਂਟ ਵਿੱਚ ਜਰੂਰ ਕੰਟੈਕਟ ਕਰਿਓ। ਹਾਂਜੀ, ਕੀ ਹਾਲ ਆ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਤੇ ਤੁਹਾਡਾ ਆਪਣਾ ਹੋਸਟ ਹਰਪਾਲ Great Telecast ਤੋਂ ਲੈ ਕੇ ਆਇਆ ਉਹੀ ਸ਼ੋਅ ਜਿਹਦੇ ਨਾਲ ਤੁਹਾਡਾ ਬਹੁਤ ਦਿਲ ਲੱਗਦਾ, road show with Harpal.
ਅੱਛਾ,
ਤੇ ਅੱਜ ਆਏ ਆਪਾਂ ਹੁਸ਼ਿਆਰਪੁਰ ਤੇ ਸੁਲਤਾਨ ਦਾ ਨਾਂ ਕਿਹਨੇ ਕਿਹਨੇ ਸੁਣਿਆ? ਬਹੁਤ ਵੱਡਾ ਰੈਪਰ ਆ ਤੇ ਦਲਜੀਤ ਨਾਲ ਵੀ ਉਹਦਾ ਰੈਪ ਆਇਆ ਆ। ਬਾਕੀ ਸੁਲਤਾਨ ਦਾ ਨਾਂ ਤਾਂ ਬੱਚੇ ਬੱਚੇ ਦੇ ਮੂੰਹ ਤੇ ਆ। ਤੇ ਸੁਲਤਾਨ ਦੇ ਖਾਸ ਫਰੈਂਡ ਅੱਜ ਕਰਦੇ ਆ ਮੁਲਾਕਾਤ ਤੇ ਉਹਨਾਂ ਦੀ ਵੀ ਇੱਕ ਈਪੀ ਲੱਗੀ ਆ ਨਵੀਂ ਆਉਣ। ਆਜੋ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭਾਈ। ਬਸ ਭਾਈ ਵਧੀਆ, ਸਿਹਤਾਂ ਗਿਆ
ਸਿਹਤਾਂ? ਤੇ ਥੋੜਾ ਬਹੁਤਾ ਮੈਂ ਦੱਸਤਾ ਹੁਣ, ਬਾਕੀ ਤੁਸੀਂ ਦੱਸ ਦਿਓ। ਆਜੋ ਵੀਰੇ, ਤੁਸੀਂ ਵੀ ਆਜੋ।
ਆਜੋ ਜੀ। ਹੈਲੋ ਫਰੈਂਡਸ, ਮੇਰਾ ਨਾਮ ਸਿਮਰਨਜੀਤ ਰੰਧਾਵਾ ਤੇ ਆਪਣੀ ਈਪੀ ਆ ਰਹੀ ਆ ਹੁਣ ਥੋੜੇ ਟਾਈਮ ਦੇ ਵਿੱਚ ਤੇ ਸੁਲਤਾਨ ਵੀਰ ਸਪੋਰਟ ਕਰ ਰਿਹਾ ਆਪਾਂ ਨੂੰ ਪੂਰਾ। ਬੀਬਾ ਬੋਇਜ਼ ਦਾ ਸਾਰਾ ਗਰੁੱਪ ਆ ਆਪਣਾ ਵਧੀਆ ਪੰਜਾਬ ਦੇ ਵਿੱਚ।
ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ੇ ਤੇ ਨਾ ਹੀ ਸੁਲਤਾਨ ਦਾ ਨਾਂ ਜੁੜ ਕੇ ਨਾ ਸਮਝ ਲਓ ਸਕਸੈਸ ਤਾਂ ਮਿਲੇ ਗਈ ਆ, ਇਹ 'ਚ ਤਾਂ ਕੋਈ ਦੋ ਰਾਏ ਹੈ ਨਹੀਂ।
ਤੇ ਹਾਂਜੀ, ਬਸ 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 ਬਸ। ਨਹੀਂ
ਦੇਖੋ ਜੀ, ਇਹ ਸੁਪਰਸਟਾਰ ਨੇ ਗੱਲ ਕਰ ਰਹੇ ਆ, ਸੈਲੀਬ੍ਰਿਟੀ ਆ ਸਾਡੇ ਨਾਲ ਖੜੇ ਅੱਜ।
ਨਹੀਂ ਨਹੀਂ ਭਾਈ, ਤੁਸੀਂ ਆ ਹਲੇ ਤਾਂ ਭਰਾ, ਆਪਾਂ ਤਾਂ ਹਲੇ ਭਾਈ ਲੈਣ ਤੇ ਚੜੇ ਆ, ਕੋਈ ਗੱਲ
ਤੇ ਮਹਾਰਾਜ ਨਹੀਂ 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 ਨਹੀਂ, ਚਲੋ ਪ੍ਰਮਾਤਮਾ ਤੁਹਾਨੂੰ ਬਹੁਤ ਤਰੱਕੀਆਂ ਬਖਸ਼ੇ, ਚੜ੍ਹਦੀਆਂ ਕਲਾਂ ਬਖਸ਼ੇ ਤੇ 24 ਦੇ ਵਿੱਚ ਸਕਸੈਸ ਹੋਵੇ ਤੁਹਾਡੇ ਹੱਥ ਦੇ ਵਿੱਚ ਤੇ ਸਿਮਰਨ ਇੱਕ ਬ੍ਰਾਂਡ ਬਣ ਕੇ ਆਵੇ।
ਨਹੀਂ। Thank you ਭਾਈ। ਨਹੀਂ ਭਾਈ, ਹਾਂਜੀ,
ਰਾਈਟ, ਨੈਕਸਟ ਟਾਈਮ ਆਵਾਂ ਨਾ ਤੁਹਾਡੇ ਨਾਲ ਮੈਂ ਗੱਲਬਾਤ ਕਰਾਂ ਜਾਂ ਇੱਕ ਤੁਹਾਡੀ ਇੰਟਰਵਿਊ ਲਵਾਂ ਤੇ ਇੱਕ ਪੂਰਾ ਬ੍ਰਾਂਡ ਬਣਿਆ ਹੋਵੇ simran randhawa.
ਨਹੀਂ ਅੱਜ ਦੇ ਟਾਈਮ ਭਾਈ ਹਰਪਾਲ ਭਾਈ ਸਪੋਰਟ ਕਰ ਰਹੇ ਆ ਸਾਨੂੰ ਤੇ ਇਸ ਤੋਂ ਵੱਧ ਕੇ ਕਿਆ ਆ, ਆਪਣਾ ਭਰਾ ਵੱਡਾ ਭਾਈ ਤੂੰ, ਹੋਰ ਤਾਂ ਕੋਈ ਗੱਲ ਹੀ ਨਹੀਂ ਆ।
Thank you, thank you.
ਬਾਕੀ ਸੁਲਤਾਨ ਵੀਰ ਕਰ ਰਿਹਾ ਆਪਾਂ ਨੂੰ ਸਪੋਰਟ ਹਨਾ, ਗਰਚਾਲ ਵੀਰ ਹੋਣੀ ਸਾਰੇ, ਗੈਵੀ ਹੋਣੀ ਸਾਰੇ ਭਰਾ ਵਾ।
ਜੀ ਜੀ, ਅੱਛਾ, ਗੈਰੀ ਸਾਰੇ ਭਰਾ ਆ ਆਪਣੇ ਨਾ, ਠੀਕ।
ਹਾਂਜੀ ਹਾਂਜੀ ਭਾਜੀ। ਤੇ ਹੁਣ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਭਾਈ ਆਪਣੇ ਹੋਰ ਵੀ ਬਹੁਤ ਕੁਝ ਛੋਟੇ ਛੋਟੇ ਇਦਾਂ ਦੇ ਕੰਮ ਆ ਰਹੇ ਆ ਤੇ ਐਡੀਟਿੰਗ ਦਾ ਚਲੋ ਕਰ ਹੀ ਰਹੇ ਆ, ਨਾਲ ਵੀਡੀਓ ਦੀ ਵੀ ਕਰ ਰਹੇ ਆ, ਨਾਲ ਭਾਈ ਹੁਣ ਪ੍ਰਮੋਸ਼ਨਸ ਦਾ ਵੀ ਕੰਮ ਸ਼ੁਰੂ ਕੀਤਾ ਆ।
ਹਾਂ ਜੀ ਜੀ ਜੀ, ਬਿਲਕੁਲ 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 ਬਿਲਕੁਲ। ਚਲੋ ਪ੍ਰਮਾਤਮਾ ਤਰੱਕੀਆਂ ਬਖਸ਼ੇ ਭਾਜੀ, ਤੇ ਅਸੀਂ ਵੀ ਕੁਝ ਗੁਣ ਲਵਾਂਗੇ ਐਡੀਟਿੰਗ ਦੇ ਤੇ ਵੀਡੀਓ ਐਡੀਟਿੰਗ ਦੇ।
ਹਾਂਜੀ ਜ਼ਰੂਰ ਭਾਜੀ।
ਸੁਣਾਉਣਾ ਕੀ ਆ, ਦੋ ਲਾਈਨਾਂ ਗੁਣਗੁਣਾ ਕੇ ਸੁਲਤਾਨ ਬਾਈ ਦੀਆਂ ਹੀ।
ਹਾਂਜੀ
ਸੁਲਤਾਨ ਬਾਈ ਦੇ ਬਹੁਤ ਖਾਸ ਫਰੈਂਡ ਤੇ ਸੁਲਤਾਨ ਬਾਈ ਦਾ ਕੁਝ ਵੀ ਜਿਹੜਾ ਤੁਹਾਡੇ ਬਹੁਤ ਦਿਲ ਦੇ ਕਰੀਬ ਹੋਵੇ।
ਹਾਂਜੀ। ਉਹ ਜਿਨ੍ਹਾਂ ਨਾਲ ਬਿੱਲੋ ਮੇਰੀ ਬਹਿਣੀ ਉੱਠਣੀ, ਮੁੰਡੇ ਸਾਰੇ ਸਿਰੇ ਦੇ ਸ਼ਿਕਾਰੀ ਬੜੇ ਨੇ, ਜਿਨ੍ਹਾਂ ਨਾਲ ਬਿੱਲੋ ਮੇਰੀ ਬਹਿਣੀ ਉੱਠਣੀ, ਮੁੰਡੇ ਸਾਰੇ ਸਿਰੇ ਦੇ ਸ਼ਿਕਾਰੀ ਬੜੇ ਨੇ।
ਓਹ, ਕੀ ਬਾਤ ਹੈ, ਕੀ ਬਾਤ ਹੈ।
ਇਹ ਸੁਲਤਾਨ ਬਾਈ ਦਾ ਹੀ ਆ।
ਸੁਲਤਾਨ ਬਾਈ ਦਾ ਹੈ, ਬਿਲਕੁਲ।
ਪਹਿਲਾ ਸੁਲਤਾਨ ਬਾਈ ਦਾ ਗਾਣਾ ਸੀਗਾ, ਮੇਰੇ ਨਾਲ ਮੈਚ ਦੇ ਵਿੱਚ ਸੀਗਾ ਬਾਈ ਦੇ ਨਾਲ।
ਇਹ ਕਿਹੜਾ Song ਸੀਗਾ?
ਇਹ ਮੇਰੇ ਯਾਰ।
ਮੇਰੇ ਯਾਰ। ਅੱਛਾ, ਫਸਟ Song ਤੁਸੀਂ ਜਿਹੜਾ ਤੁਸੀਂ ਉਹਨਾਂ ਦੇ ਨਾਲ ਕੀਤਾ।
ਹਾਂਜੀ, ਫਸਟ Song ਜਿਹਦੇ ਵਿੱਚ ਨਾਲ ਕੀਤਾ ਭਾਜੀ।
ਓਕੇ,
ਤੇ ਉਹਦੇ ਵਿੱਚ ਉਸ ਤੋਂ ਬਾਅਦ ਫਿਰ ਬਾਈ, ਹਾਂਜੀ, as a model.
ਇਹ ਉਹ ਐਜ਼ ਏ ਮਾਡਲ ਆਏ ਸੀ ਤੁਸੀਂ? As a model ਆਏ ਸੀ।
ਤੇ ਬਾਈ ਨੇ ਉਸ ਤੋਂ ਬਾਅਦ ਪ੍ਰਮੋਟ ਕੀਤਾ ਬਹੁਤ ਆਪਾਂ ਨੂੰ ਹਨਾ। ਤੇ ਫਿਰ ਆਪਣਾ ਗਾਣਾ ਆਇਆ ਪੱਟ ਤੇ ਦਨਾਲੀ, ਗੈਵੀ ਦੇ ਨਾਲ, ਗੁਰਚਾਲ ਨਾਲ।
ਕੀ ਬਾਤ ਹੈ, ਕੀ
ਉਹਦੀਆਂ ਲਾਈਨਾਂ ਸੀਗੀਆਂ, ਰੱਖ ਪੱਟ ਤੇ ਦਨਾਲੀ ਗੇੜਾ ਮਾਰਾਂ ਸ਼ਹਿਰ ਦਾ।
ਓਹ।
ਉਹ ਗਾਣੇ ਦੀ ਹੁੱਕ ਲਾਈਨ ਹੈ ਜੀ, ਪੱਟ ਤੇ ਦਨਾਲੀ। ਫਿਰ ਆਪਣਾ ਗਾਣਾ ਆਇਆ ਗੁਰਚਾਲ ਵੀਰ ਦੇ ਨਾਲ, ਉਹਦੇ ਨਾਲ ਕੀਤਾ। ਉਹਦੇ ਵਿੱਚ ਗੈਵੀ ਵੀਰ ਵੀ ਨਾਲ ਹੀ ਸੀਗਾ, ਉਹ ਸੀਗਾ ਜੀ ਚਾਹਲ ਸਾਹਿਬ।
ਓਕੇ, ਚਾਹਲ ਸਾਹਿਬ, ਉਹ ਸੁਣਿਆ ਸੁਣਿਆ ਸੁਣਿਆ।
ਹੁਣ ਸਰੀ ਤੱਕ ਹੋ ਗਈ ਚਾਹਲ ਸਾਹਿਬ, ਚਾਹਲ ਸਾਹਿਬ। ਉਹਦੇ ਵਿੱਚ ਵੀ ਵੀਰ ਆਪਣਾ ਸ਼ਾਰਟ ਸੀਗਾ ਛੋਟਾ ਜਿਹਾ। ਤੇ ਹੁਣ ਆਪਣੀ ਆਪ ਹੀ ਈਪੀ ਤਿਆਰ ਕਰ ਰਹੇ ਆ। ਭਾਈ ਤੁਹਾਨੂੰ ਦੇਖ ਕੇ ਇੱਕ ਲਾਈਨ ਯਾਦ ਆਈ, ਜਿੱਦਾਂ ਤੁਸੀਂ ਸਰਦਾਰ ਭਰਾ ਆਪਣੇ ਵੱਡੇ, ਉਹ ਸਿਰ ਯਾਰੀ ਦਾ ਕਰਾਊਨ ਨਾ ਕੀਤਾ ਹੈਡ ਡਾਊਨ, ਮੂੰਹੋਂ ਬੋਲੇ ਹੋਏ ਬੋਲ ਵੀ ਪਗਾਉਣੇ ਜਾਣਦੇ, ਅਸੀਂ ਲੋੜ ਪੈਣ ਉੱਤੇ ਘੋੜੇ ਵੀ ਚਲਾਉਣੇ ਜਾਣਦੇ।
ਅੱਛਾ, ਹਾਂਜੀ ਹਾਂਜੀ। ਓਹ, ਕੀ ਬਾਤ ਹੈ, ਕੀ ਬਾਤ,
ਉਹ ਨਿੱਤ ਮਾਝੇ ਜੋਣ ਪੈਂਦੀ ਆ ਦੁਹਾਈ ਅੱਲਣੇ, ਥੋੜਾ ਸੋਚ ਕੇ ਤੂੰ ਪੈਰ ਇੱਥੇ ਪਾਈ ਅੱਲਣੇ। ਉਹ ਇੱਥੇ ਵੀਰਾਂ ਸਿਰ ਹੁੰਦੀ ਆ ਚੜ੍ਹਾਈ ਅੱਲਣੇ, ਥੋੜਾ ਸੋਚ ਕੇ ਤੂੰ ਪੈਰ ਇੱਥੇ ਪਾਈ ਅੱਲਣੇ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਤੇ ਹਰ ਚੰਦ ਲਾਤੇ ਅੱਜ ਦੇ ਬਲੌਗ ਨੂੰ, ਤੇ ਪ੍ਰਮਾਤਮਾ ਇਹਨੂੰ ਬਹੁਤ ਤਰੱਕੀਆਂ ਦਵੇ, ਸਕਸੈਸ ਦਵੇ। ਤੇ ਈਪੀ ਜਲਦੀ ਆਉਣ ਵਾਲੀ ਆ, ਕਿਹੜੇ ਮਹੀਨੇ ਚ ਆਉਣੀ ਆ?
ਭਾਈ ਮਾਰਚ।
ਇਹ ਕੋਈ ਅਜੇ ਨਾ ਕੋਈ ਕਰਨਾ ਨਹੀਂ ਹੋਣਾ ਵਾਇਰਲ।
ਨਾਮ ਹਲੇ ਡਿਸਕਸ ਕਰਨਾ ਆ।
ਕਿੰਨੇ Song ਕਿੰਨੇ ਆ?
ਉਹਦੇ ਚ 5 Song ਆ ਭਾਜੀ।
5 Song ਆ ਬਾਈ ਦੇ, ਦੱਬ ਕੇ ਸ਼ੇਅਰ ਕਰਨਾ ਆ ਤੇ
ਦੱਬ ਕੇ ਮੇਰਾ ਭਰਾ ਸ਼ੇਅਰ ਕਰ ਦਿਓ। ਬਾਕੀ ਹਰਪਾਲ ਭਾਈ ਦੀ ਸਪੋਰਟ ਵਾ। ਬਾਕੀ ਮੇਰਾ ਭਰਾ ਤੁਸੀਂ ਸਾਰੇ ਜਿੰਨੇ ਵੀ ਆਪਣੇ ਵਲੋਗਰ ਭਾਈ ਦੇ ਥੱਲੇ ਐਡ ਵਾ, ਸਬਸਕ੍ਰਾਈਬ ਆ, ਤੇ ਭਾਈ ਦੇ ਨਾਲ ਨਾਲ ਸਾਡੇ ਵੱਲ ਵੀ ਆਓ, ਸਾਨੂੰ ਵੀ ਮਿਲੋ, ਭਾਈ ਦੇ ਨਾਲ ਆਪਣਾ ਸਾਰਾ ਪਿਆਰ।
ਇਹ ਇਹਨਾਂ ਦਾ ਬਹੁਤ ਵਡੱਪਣ ਆ, ਇਹਨਾਂ ਦਾ ਖੁਦ ਦਾ ਚੈਨਲ ਆ ਔਰ ਜਿਹਦੇ ਉੱਤੇ 1.5 ਲੱਖ ਸਬਸਕ੍ਰਾਈਬਰ ਆਲਰੇਡੀ ਹੈਗਾ ਆ। ਕੀ ਨਾਂ ਹੈ ਉਹਦਾ?
ਬੀਬਾ ਵੌਇਸ ਭਾਜੀ।
ਬੀਬਾ ਬॉयਜ਼। ਤੇ ਮਹਾਰਾਜ ਦੀ ਬਹੁਤ ਚੜ੍ਹਦੀ ਕਲਾ ਹੈ, ਪ੍ਰਮਾਤਮਾ ਇੱਦਾਂ ਚੜ੍ਹਦੀ ਕਲਾ ਬਣਾਈ ਰੱਖੇ।
ਨਹੀਂ ਨਹੀਂ। ਹਾਂਜੀ ਫਰੈਂਡਸ, ਤੇ ਭਾਈ ਦਾ road show ਦੇਖੀਦਾ ਵਾ ਆਪਾਂ ਤਾਂ, ਤੇ ਬਾਕੀ ਸਾਡੇ ਸਾਰੇ ਸਰਕਲ ਦੇ ਵਿੱਚ ਭਰਾ ਵੀ ਵੇਖਦੇ ਆ।
ਕੀ ਬਾਤ ਹੈ, ਕੀ ਬਾਤ ਹੈ।
ਤੇ ਬਾਕੀ ਮੇਰਾ ਭਰਾ ਤੁਸੀਂ ਵੀ ਵੇਖੋ, ਬਹੁਤ ਵਧੀਆ ਭਾਈ ਪਾਉਂਦੇ ਆ ਵਲੋਗ। ਭਾਈ ਦੇ ਕਈ ਵਲੋਗ ਇੰਨੇ ਕੁ ਜ਼ਿਆਦਾ ਸੁਪਰ ਡੂਪਰ ਹਿੱਟ ਗਏ ਆ, ਜਿੱਦਾਂ ਭਾਈ ਨੇ ਕਈ ਹੋਰਰ ਵਲੋਗ ਪਾਏ, ਕਈ ਭਾਈ ਨੇ ਬੰਦੇ ਦੇ ਵਿੱਚ ਠੇਠ ਪੰਜਾਬੀ, ਤੇ ਉਹ ਬਹੁਤ ਮਤਲਬ ਕਿ ਵਧੀਆ ਲੱਗਦਾ ਸੁਣ ਕੇ ਔਰ ਸਮਝ ਕੇ ਚੀਜ਼ਾਂ ਨੂੰ ਨਾ, ਇੱਕ ਮੋਟੀਵੇਸ਼ਨ ਮਿਲਦੀ ਆ।
ਠੇਠ ਠੇਠ ਪੰਜਾਬੀ ਆ, ਠੇਠ ਪੰਜਾਬੀ। ਅੱਛਾ, ਇੱਕ ਨਾ ਮੋਟੀਵੇਸ਼ਨ, ਇੱਕ ਨਾ ਮੈਂ ਇੱਥੇ ਹੋਰ ਗੱਲ ਸਾਂਝੀ ਕਰਨੀ ਚਾਹੁੰਦਾ, ਜਿਹੜੇ ਮੈਂ ਹਰ ਬਲੌਗ 'ਚ ਬੋਲਦਾ ਨਾ, ਮੇਰੀ ਰੂਹ ਦੀ ਖੁਰਾਕ ਪਤਾ ਕੀ ਆ?
ਹਾਂਜੀ ਹਾਂਜੀ ਹਾਂਜੀ,
47 ਦਾ ਵੇਲਾ, ਉਹ ਸਾਡਾ ਪੁਰਾਣਾ ਸੱਭਿਆਚਾਰ ਅਲੋਪ ਹੁੰਦਾ, ਉਹ ਚੀਜ਼ਾਂ ਮੇਰਾ ਇੰਨੀ ਰੂਹ ਦੀ ਟੇਸਟ ਇੰਨਾ ਜ਼ਬਰਦਸਤ ਆ, ਮੇਰਾ ਉਹ ਟੇਸਟ ਆ, ਮੈਨੂੰ ਹੁਣ ਮਿਲ ਜਵੇ ਨਾ ਕਿਤੇ ਤਾਂ ਮੈਂ ਰਾਤ ਸਾਰੀ ਬਾਹਰ ਰਹਿ ਲਊਂਗਾ।
ਠੀਕ ਆ। ਪੁਰਾਣਾ ਸੱਭਿਆਚਾਰ ਜੀ, ਕਿਆ ਬਾਤ, ਕਿਆ ਬਾਤ ਆ ਭਾਜੀ।
ਤੇ ਮੈਂ ਇੱਕ ਚੀਜ਼ ਹੋਰ ਇਹਦੇ ਵਿੱਚ ਕਹਿਣਾ ਚਾਹੁੰਦਾ, ਪਾਕਿਸਤਾਨ ਦੀ ਆ ਬੜਾ ਮੰਨਿਆ ਤੇ ਮਿੰਟ ਗੁਮਰੀ ਸਾਡਾ ਪਿੰਡ ਹੁੰਦਾ ਸੀ, ਨਹੀਂ ਮਿੰਟ ਗੁਮਰੀ, ਹੁਣ ਉਹਦਾ ਨਾਂ ਸਾਹੀਵਾਲ ਰੱਖਤਾ ਆ। 48 chak ਸਾਡੇ ਪਿੰਡ ਦਾ ਨਾਂ ਸੀ, ਸਾਡੇ ਦਾਦਾ ਜੀ ਬਾਹਰ ਤੋਂ ਆਏ ਸੀ। ਤੇ ਜੇ ਕੋਈ ਸੁਣਦਾ ਆ ਤਾਂ ਪਲੀਜ਼ ਕਮੈਂਟ ਵਿੱਚ ਜਰੂਰ ਕੰਟੈਕਟ ਕਰਿਓ। ਮੈਂ ਇੱਕ ਵਾਰੀ ਆਉਣਾ ਚਾਹੁੰਦਾ ਯਾਰ, ਜਿਹੜੇ ਮੇਰੇ ਜਿੱਥੇ ਮੇਰੇ ਗ੍ਰੈਂਡਫਾਦਰ ਨੇ ਤੇ ਉਹਨਾਂ ਘਰਾਂ ਨੂੰ ਦੇਖਣਾ ਚਾਹੁੰਦੇ ਜਿੱਥੇ ਉਹ ਰਹਿੰਦੇ ਰਹੇ ਆ, ਉੱਥੇ ਜਾ ਕੇ, ਠੀਕ ਆ। ਤੇ ਇਸ ਬਲੌਗ ਵਿੱਚ ਇੰਨਾ ਹੀ, ਤੇ ਜੇ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਉਹ ਸਬਸਕ੍ਰਾਈਬ ਵੀ ਕਰ ਲੈਣ।
ਤੇ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। Love you.
ਠੀਕ ਹੈ ਜੀ।